ਅੱਜ ਗੋਪਾਲਪੁਰ ਮਾਝੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਤਰਕਸ਼ੀਲ ਸੁਸਾਇਟੀ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਜ਼ੋਨ ਪੱਧਰ ਤੇ ਜਿਹੜਾ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਮੁੱਖ ਤੌਰ ਤੇ ਰਜਿੰਦਰ ਭਦੌੜ ਜੀ ਪੰਜਾਬ ਪ੍ਰਧਾਨ ਪਹੁੰਚੇ ਨੇ।
ਦੇਖੋ, ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਸਾਰੇ ਸਾਡੇ ਪੂਰੇ ਪੰਜਾਬ ਨੂੰ 10 ਜ਼ੋਨਾਂ 'ਚ ਵੰਡਿਆ ਹੋਇਆ ਹੈ। ਇਹ ਮਾਝਾ ਜ਼ੋਨ ਹੈ, ਜਿਹਦੇ 'ਚ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ ਇਹ ਜ਼ਿਲ੍ਹੇ ਆਉਂਦੇ ਨੇ। ਅੱਜ ਉਹਨਾਂ ਜ਼ਿਲ੍ਹਿਆਂ 'ਚ ਕੰਮ ਕਰਦੀਆਂ ਸਾਡੀਆਂ ਸਾਰੀਆਂ ਇਕਾਈਆਂ ਇੱਥੇ ਇੱਕ ਤਰ੍ਹਾਂ ਦੀ ਟ੍ਰੇਨਿੰਗ ਵਰਕਸ਼ਾਪ ਦੇ ਵਿੱਚ ਸ਼ਾਮਲ ਹੋਣ ਆਈਆਂ, ਜਿਹਦੇ ਵਿੱਚ ਇਹ ਸੀ ਕਿ ਸੋਸ਼ਲ ਮੀਡੀਆ ਦੀ ਜਿਹੜੀ ਸੁਚੱਜੀ ਵਰਤੋਂ ਆ, ਉਹ ਕਿਵੇਂ ਕੀਤੀ ਜਾਵੇ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਕੋਈ ਫੇਕ ਖਬਰਾਂ ਆਉਂਦੀਆਂ, ਉਹਨਾਂ ਨੂੰ ਕਿਵੇਂ ਅਸੀਂ ਜਾਣਨਾ ਹੈ, ਫੇਕ ਖਬਰਾਂ ਨੂੰ ਕਿਵੇਂ ਅਸੀਂ ਅੱਗੇ ਸ਼ੇਅਰ ਨਹੀਂ ਕਰਨਾ, ਕਿਵੇਂ ਅਸੀਂ ਉਹਨਾਂ ਤੋਂ ਲੋਕਾਂ ਨੂੰ ਅਵੇਅਰ ਕਰਨਾ। ਸੋ ਸੋਸ਼ਲ ਮੀਡੀਆ ਬਾਰੇ ਸਾਡਾ ਇੱਕ ਵਿਸ਼ਾ ਸੀਗਾ। ਦੂਸਰਾ ਵਿਸ਼ਾ ਹੈਗਾ ਕਿ ਅਸੀਂ ਲੋਕਾਂ ਨਾਲ ਆਪਣਾ ਤਾਲਮੇਲ, ਰਾਬਤਾ ਕਿਵੇਂ ਵਧਾਉਣਾ ਹੈਗਾ। ਤੇ ਤੀਸਰਾ ਵਿਸ਼ਾ ਹੈਗਾ ਕਿ ਨੌਜਵਾਨ ਆ ਜਿਹੜੇ, ਉਹ ਤਰਕਸ਼ੀਲ ਸੁਸਾਇਟੀ ਨਾਲ ਕਿਵੇਂ ਜੁੜਨ ਤੇ ਵੱਧ ਤੋਂ ਵੱਧ ਨੌਜਵਾਨ ਜੁੜ ਕੇ ਇਸ ਸਮਾਜ ਨੂੰ ਅੰਧ ਵਿਸ਼ਵਾਸਾਂ ਚੋਂ, ਵਹਿਮਾਂ ਭਰਮਾਂ ਚੋਂ ਕੱਢਣ ਦੀ ਕੋਸ਼ਿਸ਼ ਕਰਨ। ਤੁਹਾਡੇ ਮੀਡੀਆ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਪੂਰੇ ਸਮਾਜ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਰਾਮਾਤ ਕਿਤੇ ਨਹੀਂ ਹੁੰਦੀ, ਚਮਤਕਾਰ ਕਿਤੇ ਨਹੀਂ ਹੁੰਦੇ, ਘਟਨਾਵਾਂ ਹੁੰਦੀਆਂ ਨੇ। ਲੋੜ ਹੈ ਉਸ ਗੱਲ ਨੂੰ ਜਾਣਨ ਦੀ, ਉਹਨਾਂ ਦੀ ਪੜਤਾਲ ਕਰਨ ਦੀ। ਜਿਨ੍ਹਾਂ ਘਟਨਾਵਾਂ ਜਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਕਰਾਮਾਤਾਂ ਜਾਂ ਚਮਤਕਾਰ, ਜਿਨ੍ਹਾਂ ਜਿਨ੍ਹਾਂ ਘਟਨਾਵਾਂ ਦੇ, ਚਮਤਕਾਰਾਂ ਦੇ ਕਹਿ ਲਓ, ਕਰਾਮਾਤਾਂ ਦੇ ਕਾਰਨਾਂ ਨੂੰ ਸਾਡੇ ਲੋਕਾਂ ਨੇ, ਸਮਾਜ ਨੇ, ਵਿਗਿਆਨੀਆਂ ਨੇ ਜਾਣ ਲਿਆ, ਉਹ ਸਧਾਰਨ ਘਟਨਾਵਾਂ ਲੱਗਣ ਲੱਗ ਜਾਂਦੀਆਂ। ਜਿਨ੍ਹਾਂ ਨੂੰ ਅਜੇ ਨਹੀਂ ਜਾਣਿਆ ਹੁੰਦਾ, ਉਹਦੇ ਨੂੰ ਸਾਡਾ ਸਮਾਜ ਕਰਾਮਾਤ ਸਮਝ ਜਾਂਦਾ। ਪਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਗੱਲ ਬਹੁਤ ਜ਼ੋਰ ਨਾਲ ਕਹਿਣੀ ਚਾਹੁੰਦਾ, ਤਰਕਸ਼ੀਲ ਸੁਸਾਇਟੀ ਨੇ ਇਸ ਗੱਲ ਲਈ 5 ਲੱਖ ਰੁਪਏ ਦਾ ਨਗਦ ਇਨਾਮ ਵੀ ਰੱਖਿਆ ਕਿ ਦੁਨੀਆ 'ਚ ਜੇਕਰ ਕੋਈ ਵਿਅਕਤੀ ਚਮਤਕਾਰ ਕਰਕੇ, ਕਰਾਮਾਤ ਕਰਕੇ ਦਿਖਾ ਦੇ, ਕੋਈ ਵੀ ਅਜਿਹੀ ਗੱਲ ਕਰਕੇ ਦਿਖਾ ਦੇ ਜਿਹਦੇ ਪਿੱਛੇ ਵਿਗਿਆਨ ਨਾ ਹੋਵੇ, ਜਿਹਦੇ ਪਿੱਛੇ ਸਾਇੰਸ ਨਾ ਹੋਵੇ, ਜਿਹਦੇ ਪਿੱਛੇ ਕੁਦਰਤ ਦੇ ਨਿਯਮ ਨਾ ਕੰਮ ਕਰਦੇ ਹੋਣ, ਤਾਂ ਤਰਕਸ਼ੀਲ ਸੁਸਾਇਟੀ ਦਾ 5 ਲੱਖ ਦਾ ਇਨਾਮ ਜਿੱਤਿਆ ਜਾ ਸਕਦਾ। ਫਿਰ ਨਹੀਂ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਐਵੇਂ ਅੱਡ ਅੱਡ ਥਾਵਾਂ ਤੇ ਜਾ ਕੇ ਪੂਜਣਾ ਨਹੀਂ ਚਾਹੀਦਾ ਕਿ ਉੱਥੋਂ ਉਹਨਾਂ ਨੂੰ ਆਹ ਪ੍ਰਾਪਤ ਹੋਊ, ਉੱਥੋਂ ਵੀਜ਼ਾ ਲੱਗ ਜੂ, ਉੱਥੋਂ ਸਾਡੇ ਘਰ ਦੀ ਆਰਥਿਕ ਹਾਲਤ ਸੁਧਰ ਜੂ, ਘਰ ਦਾ ਕਲੇਸ਼ ਦੂਰ ਹੋ ਜੂ, ਉੱਥੇ ਸਾਡੇ ਬੱਚੇ ਦਾ ਵੀਜ਼ਾ ਲੱਗ ਜੂ। ਮਹਿਜ ਇਹ ਇੱਕ ਤਰ੍ਹਾਂ ਨਾਲ ਕਿਸੇ ਘਟਨਾ ਦਾ ਦੂਜੀ ਘਟਨਾ ਨਾਲ ਸੁਮੇਲ ਤਾਂ ਹੋ ਸਕਦਾ, ਪਰ ਉਹਨਾਂ ਗੱਲਾਂ ਤੋਂ ਜੇ ਤੁਸੀਂ ਆਸ ਛੱਡ ਕੇ ਆਪਣੀ ਜਿਹੜੀ ਮਿਹਨਤ ਆ ਕਿਸੇ ਵੀ ਕੰਮ ਦੀ ਪ੍ਰਾਪਤੀ ਲਈ, ਕਿਸੇ ਵੀ ਸਫਲਤਾ ਲਈ ਇਮਾਨਦਾਰੀ ਨਾਲ ਤਨੋਂ ਮਨੋਂ ਮਿਹਨਤ ਕਰੋਗੇ ਤਾਂ ਤੁਹਾਡੇ ਕਾਮਯਾਬੀ ਦੇ ਜਿਹੜੇ ਚਾਂਸ ਨੇ ਉਹ ਬਹੁਤ ਜ਼ਿਆਦਾ ਨੇ। ਆਪਦਾ ਸਮਾਂ ਤੇ ਧਨ ਆ ਜਿਹੜਾ ਅਜਿਹੀਆਂ ਥਾਵਾਂ ਤੇ ਕਰਮ ਕਾਂਡਾਂ ਦੇ ਵਿੱਚ ਨਹੀਂ ਲਾਉਣਾ ਚਾਹੀਦਾ। ਅਸੀਂ ਦੇਖੋ, ਇੱਕ ਤਾਂ ਅਸੀਂ ਬਹੁਤ ਸਮੁੱਚੇ ਰੂਪ ਚ ਕਿ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੇ ਖਿਲਾਫ ਸਿੱਧੀ ਕਾਰਵਾਈ ਹੋਵੇ। ਅਸੀਂ ਅੰਧ ਵਿਸ਼ਵਾਸ ਰੋਕੂ ਕਾਨੂੰਨ ਬਣਾਉਣ ਦੇ ਲਈ ਲਗਭਗ ਪੰਜ ਵਾਰ ਹੁਣ ਤੱਕ ਸਰਕਾਰ ਦੇ ਵੱਖ-ਵੱਖ ਐਮਐਲਏ ਨੂੰ, ਐਮਪੀ ਤੱਕ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਮੰਗ ਪੱਤਰ ਨਹੀਂ ਦੇ ਚੁੱਕੇ, ਅੰਧ ਵਿਸ਼ਵਾਸ ਰੋਕੂ ਕਾਨੂੰਨ ਦਾ ਖਰੜਾ ਬਣਾ ਕੇ ਵੀ ਦੇ ਚੁੱਕੇ ਆ। ਪਰ ਉਹ ਜਿਵੇਂ ਹੁੰਦਾ, ਕਿਉਂਕਿ ਇਹ ਬਾਬਾਵਾਦ ਜਾਂ ਬਾਬੇ ਆ ਜਿਹੜੇ, ਇਹ ਇਹਨਾਂ ਦਾ ਪੱਕਾ ਵੋਟ ਬੈਂਕ ਹੁੰਦਾ, ਇਹਨਾਂ ਦੇ ਸ਼ਰਧਾਲੂ ਵੋਟ ਬੈਂਕ ਹੁੰਦੇ, ਇਸ ਕਰਕੇ ਇਹ ਅੰਧ ਵਿਸ਼ਵਾਸ ਫੈਲਾਉਣ ਵਾਲਿਆਂ ਤੇ ਕਦੇ ਵੀ ਨੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਸੋ ਸਾਡੀ ਤਾਂ ਪੂਰੀ ਜ਼ੋਰਦਾਰ ਮੰਗ ਹੈ ਵੀ ਜਿਹੜਾ ਵੀ ਕੋਈ ਜੋਤਸ਼ੀ, ਕੋਈ ਤਾਂਤਰਿਕ ਬਾਬਾ ਜਿਹੜਾ ਕਹਿੰਦਾ ਕਿ ਉਹਦੇ ਕੋਲ ਕੋਈ ਕਰਾਮਾਤੀ ਸ਼ਕਤੀ ਹੈ, ਸਾਡੀਆਂ 23 ਸ਼ਰਤਾਂ, 23 ਸ਼ਰਤਾਂ ਚੋਂ ਕੋਈ ਇੱਕ ਪੂਰੀ ਕਰ ਦੇ ਤਾਂ ਅਸੀਂ 5 ਲੱਖ ਦਾ ਇਨਾਮ ਦੇਣ ਨੂੰ ਤਿਆਰ ਹਾਂ। ਪਰ ਅਸੀਂ ਪੂਰੇ ਸਮਾਜ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸਾਡੇ ਪ੍ਰਸ਼ਾਸਨਿਕ, ਰਾਜਨੀਤਿਕ ਜਿਹੜੇ ਸਾਡੇ ਇੱਥੋਂ ਦੇ ਅਧਿਕਾਰੀ ਆ, ਉਹਨਾਂ ਤੇ ਇਸ ਗੱਲ ਦਾ ਦਬਾਅ ਪਾਉਣਾ ਚਾਹੀਦਾ ਕਿ ਜਿਹੜਾ ਬੰਦਾ ਆਪਦੀ ਕਰਾਮਾਤ, ਆਪਦੀ ਸ਼ਕਤੀ ਨੂੰ, ਆਪਦੇ ਇਲਾਜ ਦੀ ਵਿਧੀ ਨੂੰ ਪ੍ਰੂਫ ਨਹੀਂ ਕਰ ਸਕਦਾ, ਉਹਨਾਂ ਦੇ ਉੱਤੇ ਧਾਰਾ 51A, ਸੰਵਿਧਾਨ ਦੀ ਧਾਰਾ 51AH ਦੇ ਤਹਿਤ ਪਰਚਾ ਦਰਜ ਕਰਕੇ ਅੰਦਰ ਦੇਣ ਉਹਨਾਂ ਨੂੰ। ਪਰ ਇਹ ਵਾਪਰਦਾ ਨਹੀਂ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਲੋਕੀ ਆਪਦੀਆਂ ਸਮੱਸਿਆਵਾਂ ਦਾ ਹੱਲ ਲਈ ਇਹਨਾਂ ਬਾਬਿਆਂ ਕੋਲੇ ਤੁਰੇ ਫਿਰਦੇ ਆ, ਜਦੋਂ ਕਿ ਸਮੱਸਿਆਵਾਂ ਲਈ ਜ਼ਿੰਮੇਵਾਰ ਆ ਜਿਹੜਾ ਸਾਡਾ ਪੂਰੇ ਦਾ ਪੂਰਾ ਸਮਾਜਿਕ ਸਿਸਟਮ, ਰਾਜਨੀਤਿਕ ਸਿਸਟਮ, ਸਾਡੇ ਦੇਸ਼ ਦੀ ਸਰਕਾਰ ਦੀਆਂ ਨੀਤੀਆਂ, ਕੀ ਉਹ ਲੋਕ ਪੱਖੀ ਨੇ, ਕਾਰਪੋਰੇਟ ਪੱਖੀ ਨੇ, ਉਹ ਜ਼ਿੰਮੇਵਾਰ ਆ। ਸਰਕਾਰਾਂ ਤਾਂ ਸਗੋਂ ਚਾਹੁੰਦੀਆਂ ਕਿ ਲੋਕ ਆਪਦੀਆਂ ਮੁਸ਼ਕਲਾਂ ਲਈ ਸਾਡੇ ਕੋਲ ਨਾ ਆਉਣ, ਬਾਬਿਆਂ ਦੇ ਮਗਰ ਧੱਕੇ ਖਾਂਦੇ ਤੁਰੇ ਫਿਰਨ। ਦੇਖੋ, ਭੀੜ ਵਧਣ ਦਾ ਇੱਕ ਕਾਰਨ ਤਾਂ ਇਹ ਕਿ ਹਰ ਬੰਦਾ ਘੱਟ ਮਿਹਨਤ ਨਾਲ ਅਮੀਰ ਹੋਣਾ ਚਾਹੁੰਦਾ, ਰਾਤੋਂ ਰਾਤ ਅਮੀਰ ਹੋਣਾ ਚਾਹੁੰਦਾ। ਇੱਕ ਉਹਨੂੰ ਆਪਦੀਆਂ ਸਮੱਸਿਆਵਾਂ ਦੇ ਅਸਲ ਕਾਰਨਾਂ ਦੀ ਜਾਣਕਾਰੀ ਨਹੀਂ ਹੈ। ਜੇ ਉਹਨੂੰ ਅਸਲ ਸਮੱਸਿਆਵਾਂ ਦੀ ਜਾਣਕਾਰੀ ਹੋਵੇ, ਜੇ ਉਹਨੂੰ ਪਤਾ ਹੈ ਕਿ ਆਹ ਬਿਮਾਰੀ ਹੈ, ਇਹਦਾ ਇਲਾਜ ਮਾਹਰ ਡਾਕਟਰ ਕੋਲੋਂ ਹੋਣਾ, ਤਾਂ ਉਹ ਡਾਕਟਰ ਵਾਲੇ ਪਾਸੇ ਜਾਊ। ਪਰ ਸਾਡੇ ਜਿਹੜੇ ਅੰਧ ਵਿਸ਼ਵਾਸਾਂ ਦੇ ਵਿੱਚ ਜਕੜਿਆ ਹੋਇਆ ਸਮਾਜ ਆ, ਉਹਨਾਂ ਨੂੰ ਲੱਗਦਾ ਕਿ ਬਾਬੇ ਦੀਆਂ ਪੰਜ ਚੌਂਕੀਆਂ ਭਰ ਕੇ ਵੀ ਠੀਕ ਹੋ ਜਾਂਦਾ, ਜਦੋਂ ਕਿ ਉਹਨੇ ਹੋਣਾ ਨਹੀਂ। ਪੰਜ ਚੌਂਕੀਆਂ ਭਰਦੇ ਭਰਦੇ ਰੋਗ ਇੰਨਾ ਵਧ ਜਾਂਦਾ, ਫਿਰ ਕਈ ਵਾਰੀ ਡਾਕਟਰਾਂ ਦੀ ਪਹੁੰਚ ਤੋਂ ਬਾਹਰ ਵੀ ਹੋ ਜਾਂਦਾ ਤੇ ਸਾਡੇ ਲੋਕੀ ਇਹਨੂੰ ਭਾਣਾ ਮੰਨ ਲੈਂਦੇ ਆ ਵੀ ਇਹਦੀ ਕਿਸਮਤ ਇੰਨੀ ਸੀ, ਇਹਦੇ ਸਵਾਸਾਂ ਦੀ ਪੂੰਜੀ ਮੁੱਕ ਗਈ, ਇਹਨੂੰ ਤਾਹਾਂ ਤੋਂ ਸੱਦਾ ਆ ਗਿਆ। ਸੋ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਆਪਦੀ ਹਰ ਮੁਸ਼ਕਲ, ਬਿਮਾਰੀ, ਬੇਰੁਜ਼ਗਾਰੀ, ਹਰ ਗੱਲ ਦੇ ਕਾਰਨ ਲੱਭੋ, ਉਹਨਾਂ ਕਾਰਨਾਂ ਨੂੰ ਦੂਰ ਕਰਕੇ ਆਪਣਾ ਜੀਵਨ ਨੂੰ ਜਿਹੜਾ ਉਹ ਸਫਲ ਕਰੋ।
ਸਰ, ਜਿਹੜਾ ਸੈਮੀਨਾਰ ਜਿਵੇਂ ਅੱਜ ਹੋਇਆ, ਇਹ ਬਾਕੀ ਪਿੰਡਾਂ ਦੇ ਵਿੱਚ, ਬਾਕੀ ਥਾਵਾਂ ਤੇ?
ਹਾਂ, ਨਹੀਂ, ਇਹ ਸਾਡਾ ਜ਼ੋਨ ਲੈਵਲ ਦੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਚ ਮਾਝਾ ਜ਼ੋਨ ਦੇ ਵਿੱਚ ਅੱਠ ਇਕਾਈਆਂ ਕੰਮ ਕਰਦੀਆਂ, ਸਾਰੇ ਇਕਾਈਆਂ ਦੇ ਵਰਕਰ ਆਏ ਹੋਏ ਆ। ਇਹ ਅੱਗੇ ਜਾ ਕੇ ਆਪੋ ਆਪਣੀਆਂ ਇਕਾਈਆਂ ਦੀਆਂ ਮੀਟਿੰਗਾਂ ਕਰਕੇ ਸਮਾਜ ਦੇ ਅੰਦਰ ਸਮਾਜਿਕ ਹੋਰ ਜਿਹੜੇ ਲੋਕ ਆ, ਉਹਨਾਂ ਨੂੰ ਸੱਦ ਕੇ ਸੈਮੀਨਾਰ ਕਰਕੇ ਉਹਨਾਂ ਨੂੰ ਇਹ ਜਾਣਕਾਰੀ ਅੱਗੇ ਦੇਣਗੇ। ਇਹ ਜਾਣੀ ਐਂ ਕਹਿ ਲਓ ਕਿ ਇੱਕ ਜ਼ੋਨ ਲੈਵਲ ਦਾ ਪ੍ਰੋਗਰਾਮ ਆ, ਅੱਗੇ ਇਹ ਇਸ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਣਗੇ ਲੋਕਾਂ 'ਚ।
ਜਿਵੇਂ ਸਰ ਤੁਸੀਂ ਕਿਹਾ ਕਿ ਪਿਛਲੇ ਸਮੇਂ 'ਚ ਅਸੀਂ ਐਮਐਲਏ ਨੂੰ, ਮਿਨਿਸਟਰਾਂ ਨੂੰ ਮੰਗ ਪੱਤਰ ਦਿੱਤੇ ਆ।
ਜੀ।
ਕੀ ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦਿੱਤੇ ਜਿਨ੍ਹਾਂ ਨੇ ਇਹ ਅਮਲ ਕਰਨਾ ਹੁੰਦਾ, ਕਿਉਂਕਿ ਐਮਐਲਏ ਦੇ ਵੋਟ ਬੈਂਕ ਹੁੰਦਾ ਹੈ?
ਜੀ ਨਹੀਂ, ਦੇਖੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਦੋਂ ਜਿਹੜੇ ਵੀ ਜਦੋਂ ਅਸੀਂ ਮੰਗ ਪੱਤਰ ਦਿੰਦੇ ਹਾਂ ਤਾਂ ਅਸੀਂ ਜਿਹੜੇ ਸਮਾਜਿਕ ਸਰੋਕਾਰ ਰੱਖਣ ਵਾਲੇ ਆ, ਕੋਈ ਸਰਪੰਚ ਆ, ਹੋਰ ਆ, ਲੋਕ ਸਾਡੇ ਨਾਲ ਹੁੰਦੇ ਆ। ਪਰ ਉਹਦੇ 'ਚ ਇੰਨਾ ਕੀ ਹੁੰਦਾ ਕਿ ਉਹਨਾਂ ਨੇ ਕਰਨਾ ਨਹੀਂ ਕੁਛ, ਕਰਨਾ ਇਹਨਾਂ ਨੇ ਹੈ। ਇਹਨਾਂ ਨੂੰ ਸਿੱਧਾ ਦੇਣਾ ਤਾਂ ਕਿ ਉਹ ਸਾਡਾ ਵਿਧਾਨ ਸਭਾ ਤੱਕ ਜਾਵੇ, ਉਹ ਸਾਡਾ ਪਾਰਲੀਮੈਂਟ ਤੱਕ ਜਾਵੇ ਮੰਗ ਪੱਤਰ। ਪਰ ਦੇਖਿਆ ਵੀ ਉੱਥੇ ਰੱਖਦੇ ਆ, ਉੱਥੇ ਇਹਨਾਂ ਨੇ ਆਪਦੀ ਇੱਕ ਟੋਕਰੀ ਬਣਾਈ ਹੁੰਦੀ ਹੈ, ਇਹੋ ਜਿਹੀਆਂ ਗੱਲਾਂ ਨੂੰ ਉੱਧਰ ਸੁੱਟ ਦਿੰਦੇ ਆ।
ਤੇ ਰਜਿੰਦਰ ਭਦੌੜ ਜੀ ਨੇ ਇਹ ਵੀ ਕਿਹਾ ਕਿ ਜਿੰਨਾ ਵੀ ਬਾਬਾਵਾਦ ਦਾ ਤਾਣਾ ਬਾਣਾ ਬਣਿਆ ਹੋਇਆ, ਇਹਨਾਂ ਤੋਂ ਬਚਣ ਦੀ ਲੋੜ ਹੈ, ਅੰਧ ਵਿਸ਼ਵਾਸਾਂ ਤੋਂ ਦੂਰ ਹੋਣ ਦੀ ਲੋੜ ਹੈ, ਪਖੰਡਵਾਦ ਤੋਂ ਦੂਰ ਹੋਣ ਦੀ ਲੋੜ ਹੈ। ਜੇ ਅਜਿਹਾ ਕੋਈ ਵੀ ਤਾਂਤਰਿਕ ਬਾਬਾ ਜਾਂ ਸਿਆਣਾ ਮਲਾਣਾ ਆਪਣੇ ਆਪ ਨੂੰ ਸ਼ਕਤੀ ਦਾ ਦਾਅਵੇਦਾਰ ਦੱਸਦਾ ਹੈ, ਤਾਂ ਉਹ 5 ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ। ਤਰਕਸ਼ੀਲ ਸੁਸਾਇਟੀ ਉਹਨਾਂ ਨੂੰ ਖੁੱਲ੍ਹਾ ਚੈਲੰਜ ਦਿੰਦੀ ਹੈ। ਲੋਕ ਚੇਤਨਾ ਤੋਂ ਸਤਨਾਮ ਜੱਜ।